ਅਜਿਹੀ ਕਿਹੜੀ ਔਰਤ ਸੀ ਜਿਸ ਨੇ ਆਪਣੇ ਪਤੀ ਨੂੰ ਗੋਦ ਵਿੱਚ ਖਿਡਾਇਆ ਸੀ? ਨਮਸਕਾਰ ਮਿੱਤਰੋ, ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਵਿੱਚ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਬਹੁਤ ਹੀ ਰਹੱਸਮਈ ਬੁਝਾਰਤ ਲੈ ਕੇ ਆਏ ਹਾਂ। ਜਿਵੇਂ ਕਿ ਮੈਂ ਸਿਰਲੇਖ ਵਿੱਚ ਕਿਹਾ ਹੈ ਕਿ ਅਜਿਹੀ ਕਿਹੜੀ ਔਰਤ ਸੀ ਜਿਸ ਨੇ ਆਪਣੇ ਪਤੀ ਨੂੰ ਗੋਦ ਵਿੱਚ ਖਿਡਾਇਆ ਸੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਪਤੀ ਤਾਂ ਜਵਾਨ ਹੁੰਦਾ ਹੈ, ਤਾਂ ਜਵਾਨ ਪਤੀ ਨੂੰ ਗੋਦ ਵਿੱਚ ਕਿਵੇਂ ਖਿਡਾਇਆ ਹੋਵੇਗਾ? ਦੋਸਤੋ, ਇੱਥੇ ਜਵਾਨ ਪਤੀ ਦੀ ਗੱਲ ਨਹੀਂ ਹੈ। ਇੱਥੇ ਇੱਕ ਛੋਟਾ ਬੱਚਾ, ਯਾਨੀ ਇੱਕ ਛੋਟਾ ਬਾਲਕ, ਉਸ ਨੂੰ ਉਸ ਇਸਤਰੀ ਨੇ ਗੋਦ ਵਿੱਚ ਖਿਡਾਇਆ ਸੀ ਜੋ ਉਸ ਦਾ ਪਤੀ ਸੀ। ਹੁਣ ਦੋਸਤੋ, ਛੋਟਾ ਬੱਚਾ ਇੱਕ ਛੋਟਾ ਜਿਹਾ ਬਾਲਕ ਕਿਵੇਂ ਬਣ ਗਿਆ ਅਤੇ ਉਸ ਇਸਤਰੀ ਦੇ ਜੀਵਨ ਵਿੱਚ ਅਜਿਹਾ ਕੀ ਮੋੜ ਆ ਗਿਆ ਕਿ ਉਸ ਨੂੰ ਆਪਣੇ ਪਤੀ ਨੂੰ ਇੱਕ ਬੱਚੇ ਦੇ ਰੂਪ ਵਿੱਚ ਗੋਦ ਵਿੱਚ ਖਿਡਾਉਣਾ ਪਿਆ? ਤਾਂ ਦੋਸਤੋ, ਇਹੀ ਰਹੱਸ ਅਤੇ ਇਸ ਬੁਝਾਰਤ ਦਾ ਅਰਥ ਅਸੀਂ ਇਸ ਵੀਡੀਓ ਵਿੱਚ ਸਮਝਾਉਣ ਜਾ ਰਹੇ ਹਾਂ। ਬਸ ਤੁਹਾਡੇ ਤੋਂ ਬੇਨਤੀ ਹੈ ਕਿ ਤੁਸੀਂ ਸਾਡੀ ਵੀਡੀਓ ਦੇ ਖਤਮ ਹੋਣ ਤੱਕ ਚੈਨਲ ਨਾਲ ਜੁੜੇ ਰਹੋ ਅਤੇ ਇਸ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖੋ, ਤਾਂ ਹੀ ਤੁਹਾਨੂੰ ਇਸ ਬੁਝਾਰਤ ਦਾ ਪੂਰਾ ਅਰਥ ਅਤੇ ਪੂਰੀ ਜਾਣਕਾਰੀ ਮਿਲ ਸਕੇਗੀ। ਚਲੋ ਦਰਸ਼ਕ ਭਰਾਵੋ, ਤਾਂ ਅੱਗੇ ਵਧਦੇ ਹਾਂ। ਪਿਆਰੇ ਦਰਸ਼ਕੋ, ਗੱਲ ਉਸ ਸਮੇਂ ਦੀ ਹੈ, ਦੱਸਿਆ ਜਾਂਦਾ ਹੈ ਕਿ ਇੱਕ ਤਾੜਕਾਸੁਰ ਨਾਮ ਦਾ ਦੈਤ ਪੈਦਾ ਹੋਇਆ। ਉਸਨੇ ਘੋਰ ਤਪੱਸਿਆ ਕੀਤੀ ਅਤੇ ਤਪੱਸਿਆ ਕਰਨ ਤੋਂ ਬਾਅਦ ਉਸ ਨੂੰ ਬਹੁਤ ਸਾਰੇ ਵਰਦਾਨ ਮਿਲੇ। ਉਹ ਬਹੁਤ ਵੱਡਾ ਬਲਵਾਨ ਹੋ ਗਿਆ, ਪਰ ਜੋ ਵੀ ਉਸ ਨੂੰ ਤਪੱਸਿਆ ਤੋਂ ਸ਼ਕਤੀਆਂ ਮਿਲੀਆਂ ਸਨ, ਉਹ ਉਹਨਾਂ ਦੀ ਦੁਰਵਰਤੋਂ ਕਰਨ ਲੱਗਾ। ਦੇਵਤਿਆਂ ਨਾਲ ਲੜਨ ਲੱਗਾ, ਯੁੱਧ ਕਰਨ ਲੱਗਾ। ਦੇਵਤਾ ਉਸ ਤੋਂ ਹਾਰਨ ਲੱਗੇ। ਕਹਿਣ ਦਾ ਮਤਲਬ ਇਹ ਹੈ ਕਿ ਉਹ ਤਾੜਕਾਸੁਰ ਦੈਤ ਬਹੁਤ ਹੀ ਉਪਦਰ ਕਰਨ ਲੱਗਿਆ ਸੀ। ਦੇਵਤਾ ਪਰੇਸ਼ਾਨ ਹੋ ਕੇ ਭਗਵਾਨ ਹਰੀ ਵਿਸ਼ਨੂੰ ਜੀ ਕੋਲ ਗਏ ਅਤੇ ਕਿਹਾ ਕਿ ਪ੍ਰਭੂ, ਸਾਡੀ ਰੱਖਿਆ ਕਰੋ। ਸਾਰੇ ਦੇਵਤਾ ਤਰਾਹੀਮਾਮ ਤਰਾਹੀਮਾਮ ਕਰਨ ਲੱਗੇ ਅਤੇ ਰੱਖਿਆ ਕਰਨ ਲਈ ਕਿਹਾ। ਭਗਵਾਨ ਨੇ ਪੁੱਛਿਆ, ਕੀ ਹੋਇਆ? ਦੇਵਤਿਆਂ ਨੇ ਸਾਰੀ ਗੱਲ ਦੱਸੀ ਕਿ ਹੇ ਜਗਤ ਦੇ ਪਾਲਣਹਾਰ, ਤਾੜਕਾਸੁਰ ਨਾਮ ਦਾ ਜੋ ਦੈਤ ਹੈ, ਉਸਨੇ ਘੋਰ ਤਪੱਸਿਆਵਾਂ ਨਾਲ ਅਨੇਕਾਂ ਸ਼ਕਤੀਆਂ ਪ੍ਰਾਪਤ ਕੀਤੀਆਂ ਹਨ। ਉਹ ਉਹਨਾਂ ਸ਼ਕਤੀਆਂ ਦੀ ਦੁਰਵਰਤੋਂ ਕਰਦਾ ਹੈ ਅਤੇ ਸਾਨੂੰ ਦੇਵਤਿਆਂ ਨੂੰ ਪਰੇਸ਼ਾਨ ਕਰਦਾ ਹੈ, ਸਾਡੇ ਨਾਲ ਯੁੱਧ ਕਰਦਾ ਹੈ। ਉਸ ਨਾਲ ਲੜਨਾ ਤਾਂ ਬਹੁਤ ਹੀ ਮੁਸ਼ਕਲ ਹੋ ਰਿਹਾ ਹੈ। ਉਸ ਤੇ ਜਿੱਤ ਪ੍ਰਾਪਤ ਕਰਨਾ ਸਾਡੇ ਲਈ ਅਸੰਭਵ ਹੈ। ਸਾਡੀ ਰੱਖਿਆ ਕਰੋ, ਨਹੀਂ ਤਾਂ ਇੱਕ ਦਿਨ ਅਜਿਹਾ ਆਵੇਗਾ ਪ੍ਰਭੂ ਕਿ ਉਹ ਦੈਤ ਤਾੜਕਾਸੁਰ ਇੰਦਰ ਆਸਨ ਤੇ ਰਾਜ ਸਥਾਪਿਤ ਕਰ ਲਵੇਗਾ। ਦੋਸਤੋ, ਤਦ ਭਗਵਾਨ ਹਰੀ ਵਿਸ਼ਨੂੰ ਨੇ ਸਮਝਾਇਆ ਕਿ ਦੇਵਤਿਓ, ਪਰੇਸ਼ਾਨ ਨਾ ਹੋਵੋ। ਉਸ ਤਾੜਕਾਸੁਰ ਦੈਤ ਦਾ ਵਧ ਕਰਨਾ ਸਾਡਾ ਕੰਮ ਨਹੀਂ ਹੈ। ਉਹ ਬੋਲੇ, ਪ੍ਰਭੂ, ਫਿਰ ਉਸ ਦਾ ਵਧ ਕਿਵੇਂ ਹੋਵੇਗਾ, ਕੌਣ ਕਰੇਗਾ? ਤਾਂ ਭਗਵਾਨ ਨੇ ਕਿਹਾ, ਹੇ ਦੇਵਤਿਓ, ਅਸੀਂ ਤੁਹਾਨੂੰ ਇੱਕ ਰਸਤਾ ਦਿਖਾਉਂਦੇ ਹਾਂ। ਅਸੀਂ ਤੁਹਾਨੂੰ ਇੱਕ ਰਹੱਸ ਭਰੀ ਗੱਲ ਦੱਸਦੇ ਹਾਂ ਕਿ ਤਾੜਕਾਸੁਰ ਦਾ ਵਧ ਕੌਣ ਕਰੇਗਾ। ਜਵਾਬ ਦਿੱਤਾ, ਕਹੋ ਪ੍ਰਭੂ। ਭਗਵਾਨ ਹਰੀ ਵਿਸ਼ਨੂੰ ਕਹਿੰਦੇ ਹਨ ਕਿ ਦੇਵਤਿਓ, ਭਗਵਾਨ ਸ਼ਿਵ ਦਾ ਜੋ ਪੁੱਤਰ ਹੋਵੇਗਾ, ਜਿਸ ਦਾ ਨਾਮ ਹੋਵੇਗਾ ਕਾਰਤਿਕੇ, ਅਤੇ ਉਸੇ ਕਾਰਤਿਕੇ ਦੁਆਰਾ ਉਸ ਤਾੜਕਾਸੁਰ ਦਾ ਵਧ ਹੋਵੇਗਾ। ਦੇਵਤਾ ਕਹਿਣ ਲੱਗੇ, ਪ੍ਰਭੂ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਸਤੀ ਨੂੰ ਖਤਮ ਹੋਇਆਂ ਬਹੁਤ ਦਿਨ ਬੀਤ ਗਏ ਹਨ। ਅਜੇ ਤਾਂ ਭਗਵਾਨ ਸ਼ਿਵ ਦਾ ਵਿਆਹ ਵੀ ਨਹੀਂ ਹੋਇਆ ਹੈ। ਭਗਵਾਨ ਸ਼ਿਵ ਕਦੋਂ ਵਿਆਹ ਕਰਨਗੇ? ਕਦੋਂ ਕਾਰਤਿਕੇ ਦਾ ਜਨਮ ਹੋਵੇਗਾ? ਤਦ ਉਸ ਰਾਖਸ਼ ਦਾ ਵਧ ਹੋਵੇਗਾ। ਉਦੋਂ ਤੱਕ ਤਾਂ ਅਸੀਂ ਸਾਰੇ ਦੇਵਤਾ ਮਾਰੇ ਜਾਵਾਂਗੇ। ਸਾਡੇ ਇੰਦਰਾਸਨ ਤੇ ਉਹ ਅਧਿਕਾਰ ਜਮਾ ਲਵੇਗਾ। ਪ੍ਰਭੂ, ਕੀ ਕਰੀਏ? ਭਗਵਾਨ ਨੇ ਕਿਹਾ, ਤੁਸੀਂ ਅਜਿਹਾ ਕਰੋ, ਘਬਰਾਓ ਨਹੀਂ, ਭਗਵਾਨ ਸ਼ਿਵ ਕੋਲ ਜਾਓ ਅਤੇ ਉਹਨਾਂ ਨੂੰ ਵਿਆਹ ਕਰਨ ਲਈ ਕਹੋ। ਦੋਸਤੋ, ਸਾਰੇ ਦੇਵਤਾ ਇਕੱਠੇ ਹੋ ਕੇ ਕੈਲਾਸ਼ ਪਰਬਤ ਤੇ ਜਾਂਦੇ ਹਨ ਅਤੇ ਉੱਥੇ ਕੀ ਦੇਖਦੇ ਹਨ ਕਿ ਭਗਵਾਨ ਸ਼ਿਵ ਸਮਾਧੀ ਵਿੱਚ ਲੀਨ ਹਨ, ਧਿਆਨ ਵਿੱਚ ਬੈਠੇ ਹਨ। ਹੁਣ ਕਿਸੇ ਦੀ ਇਹ ਹਿੰਮਤ ਨਹੀਂ ਪੈ ਰਹੀ ਸੀ ਕਿ ਭਗਵਾਨ ਸ਼ਿਵ ਦੀਆਂ ਅੱਖਾਂ ਖੁਲਵਾਈਆਂ ਜਾਣ। ਕਿਵੇਂ ਖੁਲਵਾਈਆਂ ਜਾਣ? ਕਿਉਂਕਿ ਤੀਸਰੀ ਅੱਖ ਦਾ ਡਰ ਸੀ। ਜੇ ਭਗਵਾਨ ਮਹਾਦੇਵ ਦਾ ਤੀਸਰਾ ਨੇਤਰ ਖੁੱਲ ਜਾਂਦਾ ਤਾਂ ਦੇਵਤਾ ਉਂਝ ਹੀ ਨਸ਼ਟ ਹੋ ਜਾਂਦੇ। ਇਸੇ ਡਰ ਕਾਰਨ ਦੇਵਤਾ ਬੜੇ ਪਰੇਸ਼ਾਨ ਸਨ ਕਿ ਮਹਾਦੇਵ ਦੀ ਸਮਾਧੀ ਕਿਵੇਂ ਖੁਲਵਾਈ ਜਾਵੇ। ਅੰਤ ਵਿੱਚ ਫੈਸਲਾ ਹੋਇਆ ਕਿ ਇਹ ਕੰਮ ਕਾਮਦੇਵ ਨੂੰ ਸੌਂਪਿਆ ਜਾਵੇ। ਕਾਮਦੇਵ ਨੂੰ ਬੁਲਾਇਆ ਗਿਆ ਤੇ ਕਿਹਾ ਗਿਆ, ਹੇ ਕਾਮਦੇਵ, ਇਹ ਤੁਹਾਡਾ ਕੰਮ ਹੈ, ਭਗਵਾਨ ਸ਼ਿਵ ਦੀ ਸਮਾਧੀ ਖੁਲਵਾਉਣਾ। ਉਹਨਾਂ ਦੀਆਂ ਅੱਖਾਂ ਖੁਲਵਾਓ ਅਤੇ ਜਾਓ। ਕਾਮਦੇਵ ਕਹਿਣ ਲੱਗਾ, ਦੇਵਤਿਓ, ਕੀ ਤੁਸੀਂ ਮੈਨੂੰ ਪਾਗਲ ਸਮਝ ਲਿਆ ਹੈ? ਜੇ ਮੈਂ ਭਗਵਾਨ ਸ਼ਿਵ ਦੀਆਂ ਅੱਖਾਂ ਖੁਲਵਾਉਣ ਗਿਆ ਤਾਂ ਉਹਨਾਂ ਨੂੰ ਗੁੱਸਾ ਆ ਗਿਆ ਅਤੇ ਉਹਨਾਂ ਦਾ ਤੀਸਰਾ ਨੇਤਰ ਖੁੱਲ ਗਿਆ ਤਾਂ ਮੈਂ ਤਾਂ ਨਸ਼ਟ ਹੋ ਜਾਵਾਂਗਾ, ਭਸਮ ਹੋ ਜਾਵਾਂਗਾ। ਦੇਵਤਾ ਕਹਿਣ ਲੱਗੇ, ਕਾਮਦੇਵ, ਘਬਰਾਓ ਨਹੀਂ, ਪਹਿਲਾਂ ਤਾਂ ਅਜਿਹਾ ਹੋਵੇਗਾ ਨਹੀਂ ਅਤੇ ਜੇ ਹੋਇਆ ਵੀ ਤਾਂ ਤੁਹਾਡੇ ਅਜਿਹਾ ਕਰਨ ਨਾਲ ਸਾਡੇ ਦੇਵਤਿਆਂ ਦੀ ਜਾਨ ਬਚ ਜਾਵੇਗੀ, ਧਰਮ ਦੀ ਰੱਖਿਆ ਹੋਵੇਗੀ ਅਤੇ ਇੰਦਰਾਸਨ ਤੇ ਅਧਿਕਾਰ ਕਰਨ ਵਾਲਾ ਤਰਕਾਸੁਰ ਅਜਿਹਾ ਨਹੀਂ ਕਰ ਸਕੇਗਾ।
ਇਸ ਲਈ ਘਬਰਾਓ ਨਾ ਤੇ ਜਾ ਕੇ ਭਗਵਾਨ ਸ਼ਿਵ ਦੀ ਸਮਾਧੀ ਖੁਲਵਾਓ। ਦੋਸਤੋ, ਦੇਵਤਿਆਂ ਨੇ ਕਾਮਦੇਵ ਨੂੰ ਮਨਾ ਲਿਆ। ਹੁਣ ਕਾਮਦੇਵ ਭਗਵਾਨ ਸ਼ਿਵ ਕੋਲ ਪਹੁੰਚਿਆ ਤੇ ਆਪਣੀ ਮਾਇਆ ਫੈਲਾਉਣੀ ਸ਼ੁਰੂ ਕਰ ਦਿੱਤੀ। ਉਸਨੇ ਭਗਵਾਨ ਸ਼ਿਵ ਦੀ ਸਮਾਧੀ ਖੁਲਵਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ, ਪਰ ਭਗਵਾਨ ਸ਼ਿਵ ਦੀਆਂ ਦੋਵੇਂ ਅੱਖਾਂ ਯਾਨੀ ਦੋਵੇਂ ਨੇਤਰ ਉਹ ਕਾਮਦੇਵ ਨਹੀਂ ਖੁਲਵਾ ਸਕਿਆ। ਅੰਤ ਵਿੱਚ ਕਿਹਾ ਜਾਂਦਾ ਹੈ ਕਿ ਜਦੋਂ ਕਾਮਦੇਵ ਨੇ ਰਤੀ ਦਾ ਬਾਣ ਬਣਾ ਕੇ ਭਗਵਾਨ ਸ਼ਿਵ ਤੇ ਚਲਾਇਆ ਤਾਂ ਭਗਵਾਨ ਸ਼ਿਵ ਦੇ ਦੋਵੇਂ ਨੇਤਰ ਖੁੱਲ੍ਹ ਗਏ, ਪਰ ਗੁੱਸੇ ਵਿੱਚ ਖੁੱਲ੍ਹੇ ਅਤੇ ਗੁੱਸੇ ਦੇ ਨਾਲ ਹੀ ਭਗਵਾਨ ਸ਼ਿਵ ਦਾ ਤੀਸਰਾ ਨੇਤਰ ਵੀ ਖੁੱਲ੍ਹ ਗਿਆ ਅਤੇ ਜਿਵੇਂ ਹੀ ਉਸ ਦੀ ਨਜ਼ਰ ਕਾਮਦੇਵ ਤੇ ਪਈ, ਕਾਮਦੇਵ ਸੜ ਕੇ ਤੁਰੰਤ ਉੱਥੇ ਭਸਮ ਹੋ ਗਿਆ। ਪਤਨੀ ਰਤੀ ਰੋਣ ਲੱਗੀ ਅਤੇ ਕਹਿਣ ਲੱਗੀ, ਪ੍ਰਭੂ, ਇਹ ਕੀ ਕੀਤਾ ਤੁਸੀਂ? ਤੁਸੀਂ ਮੈਨੂੰ ਵਿਧਵਾ ਬਣਾ ਦਿੱਤਾ। ਤੁਸੀਂ ਤਾਂ ਇਹ ਜਾਣਦੇ ਹੀ ਹੋ ਕਿ ਪਤੀ ਤੋਂ ਬਿਨਾਂ ਔਰਤ ਦੀ ਸੰਸਾਰ ਵਿੱਚ ਕੋਈ ਇੱਜ਼ਤ ਨਹੀਂ ਹੁੰਦੀ, ਕਿਤੇ ਵੀ ਉਸਨੂੰ ਸਨਮਾਨ ਨਹੀਂ ਮਿਲਦਾ। ਮੈਂ ਬਿਨਾਂ ਪਤੀ ਦੇ ਕਿਵੇਂ ਰਹਿ ਸਕਾਂਗੀ? ਤੁਸੀਂ ਸਾਡੇ ਪਤੀ ਨੂੰ ਭਸਮ ਕਰ ਦਿੱਤਾ ਹੈ, ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ ਹੈ। ਹੇ ਪ੍ਰਭੂ, ਮੈਂ ਅਜਿਹਾ ਕਿਹੜਾ ਅਪਰਾਧ ਕੀਤਾ ਸੀ? ਜੀਵਨ ਵਿੱਚ ਮੈਂ ਕਿਹੜੀ ਭੁੱਲ ਕੀਤੀ ਸੀ? ਕਿਹੜੇ ਪਾਪ ਕੀਤੇ ਸਨ ਜੋ ਅੱਜ ਤੁਸੀਂ ਮੈਨੂੰ ਬਿਨਾਂ ਪਤੀ ਦਾ ਕਰ ਦਿੱਤਾ, ਮੈਨੂੰ ਵਿਧਵਾ ਬਣਾ ਦਿੱਤਾ? ਮੈਂ ਬਿਨਾਂ ਪਤੀ ਦੇ ਕਿਵੇਂ ਰਹਿ ਸਕਾਂਗੀ? ਮੈਨੂੰ ਵੀ ਮਾਰ ਦਿਓ, ਮੈਂ ਵੀ ਜੀਣਾ ਨਹੀਂ ਚਾਹੁੰਦੀ। ਦੋਸਤੋ, ਜਦੋਂ ਭਗਵਾਨ ਮਹਾਦੇਵ ਨੇ ਰਤੀ ਨੂੰ ਇਸ ਤਰ੍ਹਾਂ ਵਿਰਲਾਪ ਕਰਦਿਆਂ ਦੇਖਿਆ ਤਾਂ ਭਗਵਾਨ ਸ਼ਿਵ ਕਹਿਣ ਲੱਗੇ, ਹੇ ਰਤੀ ਦੇਵੀ, ਘਬਰਾਓ ਨਹੀਂ। ਤੁਹਾਡਾ ਪਤੀ ਸਮਾਜ ਦੀ ਨਜ਼ਰ ਵਿੱਚ ਮਰ ਚੁੱਕਾ ਹੈ, ਭਸਮ ਹੋ ਚੁੱਕਾ ਹੈ, ਪਰ ਉਹ ਹਮੇਸ਼ਾ ਜੀਵਿਤ ਰਹੇਗਾ। ਸਰੀਰ ਤੋਂ ਕਿਸੇ ਨੂੰ ਦਿਖਾਈ ਨਹੀਂ ਦੇਵੇਗਾ, ਪਰ ਹਰ ਇਸਤਰੀ ਪੁਰਸ਼ ਦੇ ਅੰਦਰ ਉਹ ਮੌਜੂਦ ਰਹੇਗਾ। ਉਹ ਹਮੇਸ਼ਾ ਜੀਵਿਤ ਰਹੇਗਾ, ਪਰ ਸਰੀਰ ਤੋਂ ਦਿਖਾਈ ਨਹੀਂ ਦੇਵੇਗਾ। ਰਤੀ, ਅਸੀਂ ਤੁਹਾਨੂੰ ਇਹ ਵਰਦਾਨ ਦਿੰਦੇ ਹਾਂ ਅਤੇ ਤੁਸੀਂ ਪਤੀ ਲਈ ਵਿਰਲਾਪ ਕਰ ਰਹੇ ਹੋ, ਪਤੀ ਲਈ ਪਰੇਸ਼ਾਨ ਹੋ ਰਹੇ ਹੋ, ਤਾਂ ਜਾਓ, ਹੁਣੇ ਤਾਂ ਤੁਹਾਡੀ ਪਤੀ ਨਾਲ ਮੁਲਾਕਾਤ ਨਹੀਂ ਹੋਵੇਗੀ। ਜਦੋਂ ਦੁਆਪਰ ਯੁੱਗ ਆਵੇਗਾ, ਭਗਵਾਨ ਕ੍ਰਿਸ਼ਨ ਦਾ ਅਵਤਾਰ ਹੋਵੇਗਾ ਅਤੇ ਕ੍ਰਿਸ਼ਨ ਦੇ ਪੁੱਤਰ ਜੋ ਪ੍ਰਦਯੂਮਨ ਹੋਣਗੇ, ਉਹੀ ਤੁਹਾਡੇ ਪਤੀ ਕਾਮਦੇਵ ਹੋਣਗੇ। ਉਹ ਕਾਮਦੇਵ ਦਾ ਅਵਤਾਰ ਹੋਣਗੇ। ਤੁਸੀਂ ਸੰਬਰਾਸੁਰ ਦੈਤ ਕੋਲ ਜਾਓ ਅਤੇ ਉੱਥੇ ਹੀ ਤੁਹਾਡੇ ਪਤੀ ਨਾਲ ਭੇਂਟ ਹੋਵੇਗੀ ਅਤੇ ਤੁਹਾਡੇ ਪਤੀ ਉੱਥੇ ਤੁਹਾਨੂੰ ਇੱਕ ਬੱਚੇ ਦੇ ਰੂਪ ਵਿੱਚ ਮਿਲਣਗੇ। ਦੋਸਤੋ, ਇਹ ਵਰਦਾਨ ਭਗਵਾਨ ਸ਼ਿਵ ਨੇ ਰਤੀ ਨੂੰ ਦੇ ਦਿੱਤਾ। ਉਧਰ ਦੇਵਤਾ ਹੱਥ ਜੋੜ ਕੇ ਕਹਿਣ ਲੱਗੇ ਕਿ ਪ੍ਰਭੂ, ਸਤੀ ਨੂੰ ਖਤਮ ਹੋਇਆਂ ਬਹੁਤ ਦਿਨ ਹੋ ਗਏ ਹਨ, ਤੁਸੀਂ ਵਿਆਹ ਕਰੋ। ਭਗਵਾਨ ਸ਼ਿਵ ਕਹਿਣ ਲੱਗੇ, ਮੈਂ ਵਿਆਹ ਨਹੀਂ ਕਰਾਂਗਾ। ਜਵਾਬ ਦਿੱਤਾ, ਪ੍ਰਭੂ, ਜੇ ਤੁਸੀਂ ਵਿਆਹ ਨਹੀਂ ਕਰੋਗੇ ਤਾਂ ਕਾਰਤਿਕੇਯ ਦਾ ਜਨਮ ਨਹੀਂ ਹੋਵੇਗਾ ਅਤੇ ਜਦੋਂ ਕਾਰਤਿਕੇਯ ਪੈਦਾ ਨਹੀਂ ਹੋਣਗੇ ਤਾਂ ਉਸ ਤਾੜਕਾਸੁਰ ਰਾਖਸ਼ ਦਾ ਵਧ ਨਹੀਂ ਹੋਵੇਗਾ ਅਤੇ ਜੇ ਤਾੜਕਾਸੁਰ ਦੈਤ ਨਹੀਂ ਮਾਰਿਆ ਗਿਆ ਤਾਂ ਇੱਕ ਦਿਨ ਉਹ ਇੰਦਰਾਸਨ ਤੇ ਕਬਜ਼ਾ ਕਰ ਲਵੇਗਾ। ਉਹ ਸਾਨੂੰ ਸਾਰੇ ਦੇਵਤਿਆਂ ਨੂੰ ਭਜਾ ਦੇਵੇਗਾ। ਇਸ ਲਈ ਪ੍ਰਭੂ, ਤੁਸੀਂ ਵਿਆਹ ਕਰੋ। ਭਗਵਾਨ ਸ਼ਿਵ ਨੇ ਕਿਹਾ, ਵਿਆਹ ਕਿਸ ਨਾਲ ਕਰੀਏ? ਤਾਂ ਦੱਸਿਆ ਗਿਆ ਕਿ ਹਿਮਾਚਲ ਦੀ ਪੁੱਤਰੀ ਗਿਰਿਜਾ ਕਈ ਸਾਲਾਂ ਤੋਂ ਤੁਹਾਡੇ ਨਾਮ ਦੀ ਮਾਲਾ ਜਪਦੀ ਹੈ ਅਤੇ ਤੁਹਾਡੇ ਨਾਲ ਵਿਆਹ ਕਰਨ ਲਈ ਤਿਆਰ ਹੈ। ਕਿਹਾ, ਜਾਓ ਤੁਸੀਂ ਗਿਰਜਾ ਦੀ ਪ੍ਰੀਖਿਆ ਲੈ ਕੇ ਆਓ ਕਿ ਉਹ ਸਾਡੇ ਨਾਲ ਹੀ ਵਿਆਹ ਕਰਨਾ ਚਾਹੁੰਦੀ ਹੈ ਤਾਂ ਕਿਸੇ ਹੋਰ ਦੇਵਤਾ ਨਾਲ ਵਿਆਹ ਕਰਨਾ ਚਾਹੁੰਦੀ ਹੈ। ਦੋਸਤੋ, ਉਧਰ ਪ੍ਰੀਖਿਆ ਲੈਣ ਲਈ ਸਪਤਰਿਸ਼ੀ ਜੋ ਦੇਵਤਾ ਸਨ, ਉਹ ਗਿਰਜਾ ਵੱਲ ਚਲੇ ਜਾਂਦੇ ਹਨ। ਉਧਰ ਇੰਦਰ ਦੇਵਤਾ ਗਿਰਜਾ ਕੋਲ ਪਹੁੰਚੇ ਅਤੇ ਕਹਿਣ ਲੱਗੇ, ਗਿਰਜਾ, ਕਿਉਂ ਆਪਣੇ ਸਰੀਰ ਨੂੰ ਤਪਾ ਰਹੀ ਹੈ, ਭਸਮ ਕਰ ਰਹੀ ਹੈ, ਜਲਾ ਰਹੀ ਹੈ? ਹੁਣ ਤਾਂ ਕਾਮਦੇਵ ਸੜ ਕੇ ਭਸਮ ਹੋ ਗਿਆ, ਹੁਣ ਵਿਆਹ ਕਰਨਾ ਬੇਕਾਰ ਹੈ, ਵਿਆਹ ਕਰਨ ਦਾ ਕੀ ਫਾਇਦਾ? ਗਿਰਜਾ ਨੇ ਕਿਹਾ, ਕਾਮਦੇਵ ਭਸਮ ਹੋ ਗਿਆ ਤਾਂ ਕੀ ਹੋਇਆ? ਮੈਂ ਤਾਂ ਭਗਵਾਨ ਸ਼ਿਵ ਨਾਲ ਪ੍ਰੇਮ ਕਰਦੀ ਹਾਂ, ਮੈਨੂੰ ਕਾਮਦੇਵ ਨਾਲ ਕੋਈ ਮਤਲਬ ਨਹੀਂ ਹੈ। ਮੈਂ ਤਾਂ ਸ਼ਿਵ ਨਾਲ ਪ੍ਰੇਮ ਕਰਦੀ ਹਾਂ ਅਤੇ ਉਹਨਾਂ ਨਾਲ ਹੀ ਵਿਆਹ ਕਰਨਾ ਚਾਹੁੰਦੀ ਹਾਂ। ਦੋਸਤੋ, ਜਦੋਂ ਗਿਰਜਾ ਦਾ ਪ੍ਰੇਮ ਦੇਖਿਆ ਤਾਂ ਇੰਦਰ ਨੇ ਕਿਹਾ, ਘਬਰਾਓ ਨਹੀਂ, ਹੁਣ ਤੁਸੀਂ ਆਪਣੇ ਘਰ ਜਾਓ ਅਤੇ ਤੁਹਾਡਾ ਵਿਆਹ ਸ਼ਿਵਜੀ ਨਾਲ ਹੀ ਹੋਵੇਗਾ। ਇੰਦਰ ਨੇ ਗਿਰਜਾ ਨੂੰ ਘਰ ਛੱਡਿਆ ਅਤੇ ਉਧਰ ਹਿਮਾਚਲ ਨੂੰ ਕਿਹਾ ਕਿ ਵਿਆਹ ਦੀਆਂ ਤਿਆਰੀਆਂ ਕਰੋ। ਦੋਸਤੋ, ਇੱਧਰ ਇੰਦਰ ਦੇਵ ਆਉਂਦੇ ਹਨ ਅਤੇ ਸਾਰੀ ਗੱਲ, ਸਾਰਾ ਰਹੱਸ ਭਗਵਾਨ ਸ਼ਿਵ ਨੂੰ ਦੱਸਦੇ ਹਨ ਕਿ ਗਿਰਜਾ ਤੁਹਾਡੇ ਨਾਲ ਹੀ ਵਿਆਹ ਕਰਨਾ ਚਾਹੁੰਦੀ ਹੈ ਅਤੇ ਜੇ ਤੁਹਾਡੇ ਨਾਲ ਵਿਆਹ ਨਾ ਹੋਇਆ ਤਾਂ ਉਹ ਇੱਕ ਦਿਨ ਮਰ ਜਾਵੇਗੀ। ਹੁਣ ਤੁਸੀਂ ਵਿਆਹ ਦੀ ਤਿਆਰੀ ਕਰੋ ਅਤੇ ਲਾੜਾ ਬਣੋ। ਦੋਸਤੋ, ਵਿਆਹ ਕਰਨ ਲਈ ਕੈਲਾਸ਼ ਪਰਬਤ ਤੇ ਰਹਿਣ ਵਾਲੇ ਭੂਤ ਪ੍ਰੇਤਾਂ ਨੂੰ ਤਿਆਰ ਕੀਤਾ ਗਿਆ। ਭਗਵਾਨ ਸ਼ਿਵ ਫਿਰ ਲਾੜਾ ਬਣਾਏ ਜਾਂਦੇ ਹਨ ਅਤੇ ਬਰਾਤ ਨੂੰ ਲੈ ਕੇ ਨੰਦੀ ਤੇ ਬੈਠ ਕੇ ਹਿਮਾਚਲ ਵੱਲ ਚੱਲ ਪੈਂਦੇ ਹਨ। ਭਗਵਾਨ ਸ਼ਿਵ ਫਿਰ ਹਿਮਾਚਲ ਦੇ ਘਰ ਜਾਂਦੇ ਹਨ ਕਿ ਗਿਰਜਾ ਅਤੇ ਭਗਵਾਨ ਸ਼ਿਵ ਦਾ ਬੜੇ ਰਹੱਸ ਉਲਾਸ ਨਾਲ ਵਿਆਹ ਹੁੰਦਾ ਹੈ। ਗਿਰਜਾ ਨੂੰ ਲੈ ਕੇ ਭਗਵਾਨ ਸ਼ਿਵ ਕੈਲਾਸ਼ ਪਰਬਤ ਤੇ ਆਉਂਦੇ ਹਨ। ਕੁਝ ਸਮੇਂ ਬਾਅਦ ਗਿਰਜਾ ਦੁਆਰਾ ਕਾਰਤਿਕੇ ਦਾ ਜਨਮ ਹੁੰਦਾ ਹੈ ਅਤੇ ਜਦੋਂ ਕਾਰਤਿਕੇ ਵੱਡੇ ਹੋਏ ਤਾਂ ਉਹਨਾਂ ਕਾਰਤਿਕੇ ਦੁਆਰਾ ਉਸ ਤਾੜਕਾਸੁਰ ਦੈਤ ਦਾ ਵਧ ਹੋਇਆ ਤਾਂ ਦੇਵਤਿਆਂ ਨੂੰ ਦੋਸਤੋ ਚੈਨ ਮਿਲਿਆ। ਹੁਣ ਆਓ ਦੋਸਤੋ, ਇੱਧਰ ਦੱਸ ਦਈਏ, ਜਦੋਂ ਦੁਆਪਰ ਯੁੱਗ ਆਉਂਦਾ ਹੈ, ਭਗਵਾਨ ਕ੍ਰਿਸ਼ਨ ਦਾ ਅਵਤਾਰ ਹੋਇਆ ਅਤੇ ਉਹਨਾਂ ਦੇ ਹੀ ਪੁੱਤਰ ਹੋਏ ਪ੍ਰਦਯੂਮਨ, ਜੋ ਕਾਮਦੇਵ ਸਨ, ਉਹਨਾਂ ਨੇ ਪ੍ਰਦਯੂਮਨ ਦੇ ਰੂਪ ਵਿੱਚ ਅਵਤਾਰ ਲਿਆ। ਉਧਰ ਸੰਬਰਾਸੁਰ ਦੈਤ ਨੂੰ ਇਹ ਪਤਾ ਲੱਗਾ ਕਿ ਜੋ ਕ੍ਰਿਸ਼ਨ ਦੇ ਪੁੱਤਰ ਪ੍ਰਦਯੂਮਨ ਹਨ, ਉਹੀ ਸਾਡੇ ਕਾਲ ਹਨ, ਤਾਂ ਮਰਨ ਦੇ ਡਰ ਤੋਂ ਸੰਬਰਾਸੁਰ ਕਈ ਰਾਖਸ਼ਾਂ ਨੂੰ ਕਾਮਦੇਵ ਦਾ ਹਰਨ ਕਰਨ ਲਈ ਭੇਜਦਾ ਹੈ, ਪਰ ਉਹ ਕਾਮਦੇਵ ਦਾ ਹਰਨ ਕਰਕੇ ਨਹੀਂ ਆ ਪਾਉਂਦੇ ਅਤੇ ਆਪਣੀ ਜਾਨ ਗਵਾ ਬੈਠਦੇ ਹਨ। ਅੰਤ ਵਿੱਚ ਸੰਬਰਾਸੁਰ ਖੁਦ ਜਾਂਦਾ ਹੈ ਅਤੇ ਪ੍ਰਦਯੂਮਨ ਦਾ ਹਰਨ ਕਰਕੇ ਜਦੋਂ ਉਹ ਲੈ ਕੇ ਚੱਲਦਾ ਹੈ ਤਾਂ ਰਸਤੇ ਵਿੱਚ ਨਾਰਦ ਮਿਲ ਜਾਂਦੇ ਹਨ। ਨਾਰਦ ਕਹਿੰਦੇ ਹਨ, ਇਹ ਕੀ ਕਰ ਰਹੇ ਹੋ? ਇਸ ਨੂੰ ਹਰਨ ਕਰਕੇ ਕਿਉਂ ਲੈ ਜਾ ਰਹੇ ਹੋ? ਸੰਬਰਾਸੁਰ ਨੇ ਕਿਹਾ, ਮਹਾਤਮਾ ਨਾਰਦ, ਇਹੀ ਤਾਂ ਸਾਡਾ ਕਾਲ ਹੈ ਅਤੇ ਇਹ ਜੋ ਪ੍ਰਦਯੂਮਨ ਹੈ, ਇਹੀ ਸਾਨੂੰ ਇੱਕ ਦਿਨ ਮਾਰੇਗਾ, ਪਰ ਅਸੀਂ ਇਸ ਨੂੰ ਵੱਡਾ ਨਹੀਂ ਹੋਣ ਦੇਵਾਂਗੇ, ਅਸੀਂ ਇਸ ਨੂੰ ਪਹਿਲਾਂ ਹੀ ਮਾਰ ਦੇਵਾਂਗੇ। ਦੋਸਤੋ, ਨਾਰਦ ਨੇ ਸਮਝਾਇਆ ਕਿ ਤੁਸੀਂ ਇੱਕ ਸ਼ੂਰਵੀਰ ਹੋ, ਤਿੰਨਾਂ ਲੋਕਾਂ ਵਿੱਚ ਤੁਹਾਡਾ ਡੰਕਾ ਵੱਜਦਾ ਹੈ ਅਤੇ ਐਨੇ ਮਹਾਵੀਰ ਹੋ ਕੇ ਵੀ ਇੱਕ ਬੱਚੇ ਤੋਂ ਡਰਦੇ ਹੋ। ਇਸ ਨੂੰ ਖੁਦ ਨਾ ਮਾਰੋ, ਨਹੀਂ ਤਾਂ ਤੁਹਾਡੀ ਵੀਰਤਾ ਦਾ ਅਪਮਾਨ ਹੋਵੇਗਾ। ਉਹ ਬੋਲਿਆ, ਫਿਰ ਕੀ ਕਰੀਏ? ਤਾਂ ਨਾਰਦ ਨੇ ਕਿਹਾ, ਇਸ ਪ੍ਰਦਯੂਮਨ ਨੂੰ ਸਮੁੰਦਰ ਵਿੱਚ ਸਿੱਟ ਦਿਓ ਅਤੇ ਇਸ ਨੂੰ ਜੋ ਜ਼ਹਿਰੀਲੇ ਜੀਵ ਜਲ ਦੇ ਅੰਦਰ ਹਨ, ਉਹ ਖਾ ਜਾਣਗੇ, ਇਹ ਮਰ ਜਾਵੇਗਾ। ਦੋਸਤੋ, ਨਾਰਦ ਦੀ ਗੱਲ ਮੰਨ ਕੇ ਸੰਬਰਾਸੁਰ ਨੇ ਪ੍ਰਦਯੂਮਨ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ ਅਤੇ ਉਹਨਾਂ ਪ੍ਰਦਯੂਮਨ ਨੂੰ ਇੱਕ ਮੱਛੀ ਨੇ ਨਿਗਲ ਲਿਆ। ਇੱਕ ਦਿਨ ਉਹੀ ਮੱਛੀ ਨੂੰ ਮਛੇਰੇ ਫੜ ਕੇ ਜਦੋਂ ਲਿਆਉਂਦੇ ਹਨ ਤਾਂ ਉਸ ਮੱਛੀ ਨੂੰ ਵੇਚਣ ਲਈ ਸੰਬਰਾਸੁਰ ਦੈਤ ਦੇ ਇੱਥੇ ਲਿਜਾਇਆ ਗਿਆ। ਮੱਛੀ ਨੂੰ ਦੇਖ ਕੇ ਸੰਬਰਾਸੁਰ ਨੇ ਕਿਹਾ, ਠੀਕ ਹੈ, ਮੂੰਹ ਮੰਗੀ ਕੀਮਤ ਦਿੱਤੀ ਅਤੇ ਆਪਣੇ ਰਸੋਈਏ ਨੂੰ, ਜਿਸ ਦਾ ਨਾਮ ਭਾਮਾਸੁਰ ਸੀ ਅਤੇ ਜਿਸ ਦੀ ਪਤਨੀ ਦਾ ਨਾਮ ਭਾਮਤੀ ਸੀ, ਨੂੰ ਕਿਹਾ ਕਿ ਮੱਛੀ ਨੂੰ ਕੱਟ ਕੇ ਇਸ ਦਾ ਬੜਾ ਹੀ ਸਵਾਦਿਸ਼ਟ ਵਿਅੰਜਨ ਬਣਾਇਆ ਜਾਵੇ, ਕਿਉਂਕਿ ਇਹ ਬੜੀ ਹੀ ਸਵਾਦਿਸ਼ਟ ਅਤੇ ਭਾਰੀ ਮੱਛੀ ਲੱਗਦੀ ਹੈ। ਦੋਸਤੋ, ਭਾਮਾਸੁਰ ਅਤੇ ਪਤਨੀ ਭਾਨਮਤੀ ਨੇ ਜਦੋਂ ਉਸ ਮੱਛੀ ਨੂੰ ਕੱਟਿਆ ਤਾਂ ਉਸ ਵਿੱਚੋਂ ਪ੍ਰਦਯੂਮਨ ਜੀਵਿਤ ਨਿਕਲਦੇ ਹਨ। ਉਧਰ ਭਾਨਮਤੀ ਨੇ ਕੋਈ ਬੱਚਾ ਨਹੀਂ ਹੋਇਆ ਸੀ। ਪ੍ਰਦਯੂਮਨ ਨੂੰ ਪਾ ਕੇ ਉਹ ਬੜੀ ਖੁਸ਼ ਹੋ ਜਾਂਦੀ ਹੈ। ਭਾਮਾਸੁਰ ਉਸ ਬੱਚੇ ਨੂੰ ਮਾਰਨਾ ਚਾਹੁੰਦਾ ਹੈ, ਪਰ ਭਾਨਮਤੀ ਮਾਰਨ ਨਹੀਂ ਦਿੰਦੀ ਅਤੇ ਆਪਣੇ ਪਤੀ ਤੋਂ ਇਹ ਵਚਨ ਲੈਂਦੀ ਹੈ ਕਿ ਤੁਸੀਂ ਸੰਬਰਾਸੁਰ ਨੂੰ ਨਹੀਂ ਦੱਸੋਗੇ ਕਿ ਇਹ ਮੇਰਾ ਬੱਚਾ ਨਹੀਂ ਹੈ, ਇਹ ਮੈਨੂੰ ਮੱਛੀ ਵਿੱਚੋਂ ਮਿਲਿਆ ਹੈ। ਦੋਸਤੋ, ਫਿਰ ਭਾਨਮਤੀ ਭਾਮਾਸੁਰ ਨੂੰ ਲੈ ਕੇ ਸੰਬਰਾਸੁਰ ਕੋਲ ਜਾਂਦੀ ਹੈ ਅਤੇ ਉਸ ਬੱਚੇ ਦਾ ਨਾਮਕਰਨ ਕਰਵਾਉਂਦੀ ਹੈ, ਤਾਂ ਸੰਬਰਾਸੁਰ ਵੀ ਉਸ ਬੱਚੇ ਦਾ ਨਾਮ ਪ੍ਰਦਯੂਮਨ ਰੱਖਦਾ ਹੈ। ਦੋਸਤੋ, ਪ੍ਰਦਯੂਮਨ ਬਾਲਕ ਰੂਪ ਵਿੱਚ ਸਨ ਅਤੇ ਉੱਥੇ ਹੀ ਰਤੀ ਵੀ ਆਉਂਦੀ ਹੈ ਅਤੇ ਪ੍ਰਦਯੂਮਨ ਨੂੰ ਆਪਣੀ ਗੋਦ ਵਿੱਚ ਲੈ ਲੈਂਦੀ ਹੈ ਅਤੇ ਖਿਡਾਉਣ ਲੱਗਦੀ ਹੈ। ਮਨ ਵਿੱਚ ਇਹ ਕਹਿੰਦੀ ਹੈ ਕਿ ਹੇ ਮੇਰੇ ਸੁਆਮੀ, ਤੁਸੀਂ ਕਦੋਂ ਜਵਾਨ ਬਣੋਗੇ, ਕਦੋਂ ਨਵਯੁਵਕ ਬਣੋਗੇ, ਤਦ ਸਾਡੀ ਤੁਹਾਡੀ ਭੇਟ ਹੋਵੇਗੀ, ਮੁਲਾਕਾਤ ਹੋਵੇਗੀ। ਗੋਦ ਵਿੱਚ ਲੈ ਕੇ ਇਹੀ ਵਾਰ-ਵਾਰ ਰਤੀ ਦੋਸਤੋ ਸੋਚਣ ਲੱਗਦੀ ਹੈ ਕਿ ਉਹ ਕਿਹੜਾ ਦਿਨ ਆਵੇਗਾ ਜਦੋਂ ਇਹ ਪ੍ਰਦਯੂਮਨ ਨੌਜਵਾਨ ਬਣਨਗੇ ਅਤੇ ਫਿਰ ਸਾਡਾ ਉਹਨਾਂ ਨਾਲ ਮਿਲਨ ਹੋਵੇਗਾ। ਦੋਸਤੋ, ਉਸ ਸਮੇਂ ਦਾ ਇੰਤਜ਼ਾਰ ਕਰਨ ਲੱਗਦੀ ਹੈ। ਉੱਧਰ ਕਹਿੰਦੇ ਹਨ ਕਿ ਭਾਨਮਤੀ, ਜੋ ਪੂਰਵ ਜਨਮ ਵਿੱਚ ਪਦਮਿਨੀ ਨਾਮ ਦੀ ਅਪਸਰਾ ਸੀ, ਨੇ ਭਗਵਾਨ ਵਿਸ਼ਨੂੰ ਦੀ ਘੋਰ ਤਪੱਸਿਆ ਕੀਤੀ ਸੀ ਅਤੇ ਭਗਵਾਨ ਵਿਸ਼ਨੂੰ ਤੋਂ ਮਾਇਆਵੀ ਵਰਦਾਨ ਅਤੇ ਰਸਾਇਣ ਵਿੱਦਿਆ ਦਾ ਵਰ ਮੰਗਿਆ ਸੀ। ਉਸ ਨੂੰ ਰਸਾਇਣ ਵਿੱਦਿਆ ਆਉਂਦੀ ਸੀ। ਤਾਂ ਦੋਸਤੋ, ਇਹ ਰਤੀ ਇਸਤਰੀ ਸੀ ਜਿਸ ਨੇ ਆਪਣੇ ਪਤੀ ਨੂੰ ਬੱਚੇ ਦੇ ਰੂਪ ਵਿੱਚ ਗੋਦ ਵਿੱਚ ਖਿਡਾਇਆ ਸੀ। ਜਿਵੇਂ ਕਿ ਮੈਂ ਸਿਰਲੇਖ ਵਿੱਚ ਕਿਹਾ ਹੈ ਕਿ ਅਜਿਹੀ ਕਿਹੜੀ ਇਸਤਰੀ ਸੀ ਜਿਸ ਨੇ ਆਪਣੇ ਪਤੀ ਨੂੰ ਗੋਦ ਵਿੱਚ ਖਿਡਾਇਆ ਸੀ, ਤਾਂ ਦੋਸਤੋ, ਇਹ ਕਾਮਦੇਵ ਦੀ ਪਤਨੀ ਰਤੀ ਹੀ ਸੀ ਜਿਸ ਨੇ ਆਪਣੇ ਪਤੀ ਨੂੰ ਪ੍ਰਦਯੂਮਨ ਦੇ ਰੂਪ ਵਿੱਚ ਗੋਦ ਵਿੱਚ ਖਿਡਾਇਆ ਸੀ ਅਤੇ ਨੌਜਵਾਨ ਹੋਣ ਦੇ ਸਮੇਂ ਦਾ ਇੰਤਜ਼ਾਰ ਕਰਨ ਲੱਗੀ। ਫਿਰ ਦੋਸਤੋ, ਦੱਸਿਆ ਹੈ ਕਿ ਇੱਕ ਦਿਨ ਅਜਿਹਾ ਆਉਂਦਾ ਹੈ ਕਿ ਭਾਨਮਤੀ ਨੇ ਰਸਾਇਣ ਵਿੱਦਿਆ ਦੁਆਰਾ ਪ੍ਰਦਯੂਮਨ ਨੂੰ ਨੌਜਵਾਨ ਬਣਾ ਦਿੱਤਾ ਅਤੇ ਜਦੋਂ ਉਹ ਨੌਜਵਾਨ ਹੋ ਜਾਂਦੇ ਹਨ ਤਾਂ ਰਤੀ ਇੱਕ ਦਿਨ ਆਉਂਦੀ ਹੈ ਅਤੇ ਆਪਣੇ ਪਤੀ ਯਾਨੀ ਪ੍ਰਦਯੂਮਨ ਨੂੰ ਦੇਵਲੋਕ ਲੈ ਜਾਂਦੀ ਹੈ ਅਤੇ ਉੱਥੇ ਹੀ ਮਿਲਨ ਹੁੰਦਾ ਹੈ। ਨਾਰਦ ਦੇ ਸਮਝਾਉਣ ਤੇ ਪ੍ਰਦਯੂਮਨ ਫਿਰ ਧਰਤੀ ਤੇ ਆ ਜਾਂਦੇ ਹਨ ਅਤੇ ਉਹਨਾਂ ਪ੍ਰਦਯੂਮਨ ਦੁਆਰਾ ਇੱਕ ਦਿਨ ਅਜਿਹਾ ਆਇਆ ਕਿ ਸੰਬਰਾਸੁਰ ਦਾ ਵਧ ਹੋਇਆ। ਤਾਂ ਦੋਸਤੋ, ਹੁਣ ਤਾਂ ਤੁਸੀਂ ਜਾਣ ਹੀ ਚੁੱਕੇ ਹੋ ਉਸ ਔਰਤ ਦਾ ਨਾਮ ਜਿਸ ਨੇ ਆਪਣੇ ਪਤੀ ਨੂੰ ਗੋਦ ਵਿੱਚ ਖਿਡਾਇਆ ਸੀ, ਜੋ ਸਾਰਾ ਰਹੱਸ ਮੈਂ ਇਸ ਵੀਡੀਓ ਵਿੱਚ ਦੱਸਿਆ ਹੈ। ਤੁਹਾਡੇ ਤੋਂ ਬੇਨਤੀ ਹੈ ਕਿ ਤੁਸੀਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। ਇੰਨਾ ਸਮਾਂ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕਿਸੇ ਹੋਰ ਗਿਆਨ ਚਰਚਾ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।